ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਵੀਰੇ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈਗਾ 97355846।
ਅੱਜ ਆਪਾਂ ਦਿਖਾਵਾਂਗੇ ਇੱਕ ਗੱਬਣਾ ਹਨਾ?
ਇੱਕ ਗੱਬਣ ਬਾਈ, ਦੋ ਗਾਵਾਂ ਸੂਈਆਂ ਵੀ ਨੇਗੀਆਂ।
ਠੀਕ ਹੈ,
ਇਹ ਜਰਸੀ ਦੇ ਕ੍ਰਾਸ ਨੇਗੇ ਤੇ ਆਪਣੇ ਕੋਲੇ ਊਂ ਤਾਂ ਗਾਵਾਂ ਆਪਣੇ ਕੋਲੇ ਬਾਈ ਹੈਗੀਆਂ 10 ਤੋਂ 12 ਗਈਆਂ।
ਠੀਕ ਹੈ, ਠੀਕ ਹੈ,
ਆਪਣੇ ਕੋਲ ਮਾੜਾ ਦਿਖਾ ਵੀ ਦੇ ਤੇ ਆਪਾਂ ਕਿਹੜਾ ਤਿੰਨ ਦੀ ਵੀਡੀਓ ਪਾਉਣੀ ਹੈਗੀ, ਜੇ ਕਿਸੇ ਵੀਰ ਨੇ ਆਉਣਾ ਕੋਈ ਗੱਲ ਨਹੀਂ, ਆਪਣੇ ਕੋਲ 30 ਕਿਲੋ ਤੋਂ ਲੈ ਕੇ 40 ਕਿਲੋ ਤੱਕ ਦੀਆਂ ਗਾਵਾਂ ਹੈਗੀਆਂ ਨੇ ਆਪਣੇ ਕੋਲ।
ਠੀਕ ਆ। ਮਤਲਬ ਚ ਵੱਡੀ ਵੈੜ ਵੀ ਬੰਦਾ ਲੈ ਸਕਦਾ, ਜਦੋਂ ਮਰਜ਼ੀ ਕੋਈ ਆਵੇ ਗਾਵਾਂ ਮਿਲਣ।
ਵੱਡੀਆਂ ਵਾੜਾ ਵੀ ਹੈਗੀਆਂ ਨੇ ਵੀਰੇ ਆਪਣੇ ਕੋਲ, ਜਦੋਂ ਮਰਜ਼ੀ ਆ ਜੇ, ਕੋਈ ਉਹ ਹੀ ਨਹੀਂਗਾ ਬਈ।
ਨੰਬਰ 9877868299।
868299, ਦੂਜਾ ਨੰਬਰ ਹੈਗਾ 97355846, ਇਹ ਵੱਡੇ ਭਰਾ ਨੰਬਰ ਹੈ ਜੀ।
ਜਿਵੇਂ ਆਪਾਂ ਜਰਸੀ ਦੇਖੀ ਜਾਂਦੇ ਹੈਗੇ, ਜਿਹੜੇ ਆਪਾਂ ਜਰਸੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ ਤੇ ਅੱਜ ਤੀਜਾ ਦਿਨ ਹੈਗਾ, ਮਗਰ ਬੱਸਾ ਹੈਗਾ ਤੇ ਦੁੱਧ ਹੁਣ ਬਈ ਇਹ ਮੰਨ ਕੇ ਚੱਲ ਵੀ ਚੋਣ ਚੋਣ ਦਾ 18 ਕਿਲੋ ਬੋਲੀ ਤਿਆਰ ਹੈਗੀ,
ਠੀਕ ਹੈ, ਆ ਸੂਈ ਵੀ ਹੈ 9 ਕਿਲੋ ਪਰ ਟਾਈਮ ਦਾ ਹਨਾ।
ਪਾਰਟ ਟਾਈਮ ਦਾ ਤਿਆਰ ਆ ਬਈ ਇਹ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ।
ਇੱਕ ਨੰਬਰ ਆ ਬਈ, ਇੱਕ ਨੰਬਰ ਆ ਗਈ, ਚਾਹੇ ਐਂ ਬਹਿ ਚਾਹੇ, ਹਾਂ ਐਂ ਨਹੀਂ ਗੱਲ ਹੈਗੀ, ਐਂ ਬਹਿ ਚਾਹੇ, ਕੋਈ ਨਿਆਣਾ ਵਗੈਰਾ ਪਾਉਣ ਦੀ ਵੀ ਲੋੜ ਹੀ ਨਹੀਂਗੀ, ਠੰਡੀ ਤਾਂ ਇੰਨੀ ਕੁ ਹੈਗੀ,
ਠੀਕ ਹੈ, ਕੋਈ ਨਿਆਣਾ ਵਗੈਰਾ ਪਾਉਣ ਦੀ। 18 ਲੀਟਰ ਦੁੱਧ, 9 ਲੀਟਰ ਪਰ ਟਾਈਮ ਦਾ ਇਹ ਥੱਲੇ ਹਾਜ਼ਰ ਆ।
ਤਿਆਰ ਆ ਬਈ।
ਠੀਕ ਹੈ, ਰੇਟ ਵਾਜਬ ਹੋਊਗਾ।
ਰੇਟ ਵੀਰੇ ਜਮਾ ਜਾਇਜ਼ ਹੋਊਗਾ ਤੇ ਤਿੰਨੇ ਗਾਵਾਂ ਮੰਨ ਕੇ ਆ ਬਈ 20 ਤੋਂ ਬਾਹਰ ਦੁੱਧ ਵਾਲੀਆਂ ਤਿੰਨੇ ਗਾਵਾਂ ਹੀ ਨਹੀਂ ਜੇ ਕਈ ਵਾਰ ਤਿੰਨੇ ਵੀਰ ਇਕੱਠੀਆਂ ਲੈਣਾ ਚਾਹੁੰਦਾ ਆਪਾਂ ਤਿੰਨੇ ਗਾਵਾਂ ਇਕੱਠੀਆਂ ਭਾਣਾ ਦੇ ਦਾਂਗੇ।
ਠੀਕ ਹੈ, ਠੀਕ ਹੈ।
ਹਾਂ ਇਹਦੇ ਮਗਰ ਬੱਸਾ ਬਈ।
ਇਹਦੇ ਮਗਰ ਬੱਚਾ ਮੇਲ ਕਾਫ ਨਾ ਬੱਚਾ, ਤੋਰੇ ਬੜਾ ਯਾਰ ਬਾਹਰ ਨੂੰ।
ਦੁੱਧ ਬਈ ਐ ਮੰਨ ਕੇ ਚੱਲ 20 ਦਾ ਖੁੱਲਾ ਦਊਗੀ ਦੂਗੀ, ਉੱਤੇ ਦੁੱਧ ਦੇਣਾ ਨੇ 22 23 ਕਿਲੋ ਆਰਾਮ ਨਾਲ ਦੁੱਧ ਦਊਗੀ,
20 ਕਿਲੋ, 20 ਕਿਲੋ ਮੰਨ ਕੇ ਲੈ ਲੇ ਬੰਦਾ।
20 ਤੋਂ ਉੱਤੇ ਬਾਹਰ ਦੁੱਧ ਦਊ ਬਈ।
ਠੀਕ ਹੈ,
ਹਾਂ ਆਪਾਂ ਦੇ ਇੱਕ ਹਫ਼ਤੇ ਦੁੱਧ 20 ਕਿਲੋ ਮਿਣ ਵੀ ਦੇਵਾਂਗੇ ਆਪਾਂ।
ਸੋ ਵੀਰ 20 ਕਿਲੋ ਦੁੱਧ ਮੰਨ ਕੇ ਲੈ ਸਕਦੇ ਹੋ, 18 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਰਾਜੀ ਰੂਜੀ ਬਹੁਤ ਆ, ਸਮੀ ਬੜੀ ਵੀ ਬੈੜ ਵਧੀਆ ਹੈਗੀ ਤੇ ਜਿੰਦ ਜਾਨ ਬਹੁਤ ਆ ਬੈੜ ਦੇ ਵਿੱਚ, ਕੁਆਲਿਟੀ ਵਗੈਰਾ। ਸੂਆ ਦੂਜਾ ਸੂਈ ਆ, ਜਰਸੀ ਦੇ ਵਿੱਚ ਹਲਕਾ ਜਿਹਾ ਕ੍ਰੋਸ ਪੈਂਦਾ ਹਨਾ।
ਇਹ ਬਈ ਐਚਐਫ ਦੇ ਪੇਟੋਂ ਹੋਈ ਵੀ ਹੈ ਨਾ, ਕਿਉਂਕਿ ਹੁਣ ਜੇ ਐਚਐਫ ਦੇ ਪੇਟੋਂ ਹੋਈ ਫਿਰ ਕ੍ਰਾਸ ਕਰਨ ਤਾਂ ਆਊਗਾ, ਪਰ ਜਿਹੜੀ ਇਹਦੀ ਆਰਡਰ ਦੀ ਕੁਆਲਿਟੀ ਹੈ, ਲੇਵੇ ਦੀ ਬਣਾਵਟ ਹੈਗੀ, ਸਾਰੀ ਜਰਸੀ ਦੀ ਹੈਗੀ।
ਠੀਕ ਹੈ, ਠੀਕ ਹੈ।
ਹਾਂ ਮੂੰਹ ਵੀ ਇਹ ਜਰਸੀ ਵਾਲਾ ਗਾ ਸਾਰਾ ਹੋਆ ਵੀ ਬੱਚਾ ਮਗਰ ਪੂਰਾ ਪਿਓਰ ਚ ਆਏਗਾ।
ਸੋ ਲੇਵਾ ਵਗੈਰਾ ਦੇਖੋ ਸੋਹਣਾ ਤੇ ਟੋਆ ਵਗੈਰਾ ਚੰਗਾ ਸੋਹਣਾ ਦਿਖਾਈ ਦਿੰਦਾ ਹਨਾ। ਠੀਕ ਹੈ, ਅੱਗੇ ਆਪਾਂ ਜਿੱਦਾਂ ਦਾ ਮਰਜ਼ੀ ਸੀਮਨ ਲਗਾ ਕੇ ਬੱਚੇ ਤਿਆਰ ਕਰ ਸਕਦੇ ਇਹਦੇ ਤੋਂ।
ਹਾਂ ਤਿਆਰ ਕਰ ਸਕਦੇ ਆ ਬਈ, ਜਿਵੇਂ ਸੈਕਸਡ ਸੁਕਸਡ ਲਾ ਕੇ ਵਧੀਆ ਨਾ ਸੀਮਨ ਤੇ ਮੂਹਰੇ ਟੌਪ ਦੀ ਬੱਸੀ ਹੁੰਦੀ ਹੈ।
ਠੀਕ ਹੈ, ਸੋ ਹਵਾਨੇ ਤੇ ਮਿਲਕ ਵੇਨਸ ਵਗੈਰਾ ਦੇਖੋ ਸਾਫ ਸੁਥਰੇ ਸੋਹਣੀਆਂ ਰਾਜੀ ਤੇ ਸਮੀ ਬਲੀ ਵੀ ਬਹੁਤ ਜ਼ਿਆਦਾ ਹੈ। ਜਿੰਦ ਜਾਣਾ। ਤੀਜਾ ਚੌਥਾ ਕੁ ਦਿਨ ਹੋਇਆ ਸੂਈ ਨੂੰ? ਤੀਜਾ ਦਿਨ, ਤੀਜਾ ਦਿਨ।
ਤੀਜੇ ਦਿਨ ਆ ਬਈ ਇਹ ਸੂਈ ਨੂੰ ਜੇਰ ਵਗੈਰਾ ਡਾਂਦਾ, ਆਪਣੇ ਕੋਲੇ ਵੀਡੀਓ ਬਣੀ ਵੀ ਹੈ ਸਾਰਾ ਕੁਝ।
ਠੀਕ ਹੈ, ਘਰੇ ਸੂਈ ਆਪਣੇ ਹਨਾ।
ਹਾਂ ਆਪਣੇ ਘਰੇ ਸੂਈ ਹੈਗੀ ਤੇ ਐ ਮੰਨ ਕੇ ਚੱਲ ਵੀ ਜਿੱਧਰ ਹੀ ਮਰਜੀ ਬੈਠੀ ਚੱਲ, ਮੈਂ ਕਹਣਾ ਬਈ ਐ ਸੈਟਾਂ ਵਾਂਗੂ ਡੇਗਦੀ ਹੈ ਧਾਰਾਂ।
ਠੀਕ ਹੈ, ਧਾਰਾ ਧੁਰਾ ਓਕੇ ਜਮਾ ਹਨਾ। ਠੀਕ ਹੈ, ਅੱਗੇ ਆਪਾਂ 2 ਨੰਬਰ ਜਿਹੜੀ ਇਹ ਦੇਖੀ ਜਾਂਦੇ ਆ,
ਹਾਂ ਇਹ ਬਈ ਦੂਜਾ ਸੂਆ ਬੱਸੀ ਸੂਈ ਹੈਗੀ, ਮਗਰ ਇਹਦੇ ਬਈ ਬੱਸੀ ਹੈਗੀ।
ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਰਾਤ ਦੀ ਸੂਈ ਹੈ ਇਹ, ਇਹਨੂੰ ਤੜਕੇ ਦੀ ਮੰਨ ਰਾਤ ਆਪਣੇ ਕੋਲੇ ਸੂਈ ਹੈਗੀ 3 ਵਜੇ।
ਰਾਤ ਦੀ ਸੂਈ ਬੱਚੀ। ਠੀਕ ਹੈ,
ਹਾਂ ਤਾਂ ਤੜਕੇ ਆਪਾਂ ਬੋਲੀ ਕੱਢੀ ਇਹਦੀ 7.5 ਕਿਲੋ ਬੋਲੀ, ਜੇਰ ਵਗੈਰਾ ਡੰਨ 7.5 ਕਿਲੋ ਚੌਥੀ ਕੋ ਬੱਸੀ ਜਗ੍ਹਾ ਦੀ ਮਗਰ ਬੱਸੀ ਇਹਦੇ।
ਜੇਰ ਜੀ ਰੁਕਿਆ।
ਮਗਰ ਇਹਦੇ ਵੱਛੀ ਹੈ ਹਨਾ?
ਹਾਂ, ਜੋ ਹੁਣ ਕਈ ਵਾਰ ਹੁਣ ਇਹਦੇ ਬਈ ਬੱਚੀ ਸੀਮਨ ਭਰਾਏਗਾ, ਵਧੀਆ ਬੱਚੀ ਉਹ ਦਿੱਤੀ ਇਹਨੇ ਵੀ HF ਦੀ।
ਠੀਕ ਠੀਕ ਹੈ। ਅੰਦਾਜ਼ਾ ਲਾ ਸਕੀਏ ਆਪਾਂ ਇਹਦਾ ਦੁੱਧ ਇਸ ਵਾਰ?
ਇਹ ਵੀ ਦੁੱਧ ਬਾਈ 20 ਤੋਂ ਬਾਹਰ ਵਾਲੀ ਹੋਈ ਹੈਗੀ।
ਠੀਕ ਹੈ, 20 ਕਿਲੋ ਤੋਂ ਬਾਹਰ ਦੁੱਧ ਆਰਾਮ ਨਾਲ ਪਾ ਦੂੰ।
ਹਾਂ, ਆਰਾਮ ਨਾਲ ਪਾ ਦੂ ਬਈ, ਠੰਡੀਆਂ ਸੀਲਾਂ ਬਥੇਰੀਆਂ ਨੇ ਬੱਸੀਆਂ, ਉਦੋਂ ਦੀ ਕੋਈ ਚੱਕਰ ਹੀ ਨਹੀਂ ਆ, ਜਿਵੇਂ ਮਰਜ਼ੀ ਬੱਸੀ ਚੱਲ।
ਸੋ ਦੇਖੋ ਥਣ ਲੇਵਾ ਪੂਰਾ ਓਕੇ ਹੈ, ਸਾਫ ਸੁਥਰੀ ਹਨਾ।
ਠੰਡੀਆਂ ਨੇ ਵੀਰੇ ਬੈੜਾਂ ਸਾਰੀ, ਕੋਈ ਐ ਨਹੀਂ ਵੀ ਗਰਮ ਮਾਹੌਲ ਵਾਲੀਆਂ ਨਹੀਂਗੀਆਂ, ਠੰਡੀਆਂ ਤਸੀਰ ਦੀਆਂ ਬੈੜਾਂ ਨਹੀਂ ਹੈਗੀਆਂ।
ਠੀਕ ਹੈ। ਸੋ ਸਾਫ ਸੁਥਰੀ ਰਾਜੀ ਸਮੀ ਪਲੀ ਵੀ ਬਹੁਤ ਆ। ਦੂਜਾ ਸੂਆ ਸੂਈ ਸਵਾਈ, ਦੰਦੋਂ ਲਗਭਗ ਉਹ ਦੋਂਦੀ ਚੌਕੀ
ਇਹ ਬਈ ਨਹੀਂ ਦੂਜਾ ਸੂਆ ਹੀ, ਇਹ 6 ਦੰਦ ਆ ਵੀਰੇ, 6 ਦੰਦ, ਦੁੱਧ ਵਾਲੇ ਦੰਦ ਕੰਨੀਆਂ ਇਹ ਖੜੀਆਂ ਨਹੀਂ ਆ।
ਆ, ਸੌਰੀ 6 ਦੰਦ ਹਨਾ। ਠੀਕ ਹੈ, ਜੈਨੂਅਨ ਦੂਜਾ ਸੂਆ, ਇਹ ਕ੍ਰਾਸ ਪਾਉਣ ਪੈਂਦਾ ਹਨਾ।
ਦੂਜਾ ਸੂਆ ਬਈ, ਦੂਜਾ ਸੂਆ ਸੂਈ ਹੈ। ਹਾਂ ਖਾਇਆ ਬਈ, ਜਰਸੀ ਤੋਂ ਥੋੜਾ ਕ੍ਰਾਸ ਬਣੇਗਾ, ਥੋੜਾ ਜਿਹਾ ਉਹਦਾ ਆਪਣਾ ਆ ਜਾਂਦਾ ਗਾ ਗਰਲੈਂਡੋ ਦੇ ਨਾਲ।
ਠੀਕ ਹੈ। ਸੋ ਕੁਝ ਅਕਸਰ ਗਰੈਂਡ ਵਾਲੇ ਵੀ ਹੈਗੇ ਤੇ ਠੰਡੀ ਸੀਲ ਵਾਧੂ ਆ।
ਹਾਂ, ਠੰਡੀ ਆ ਬਈ ਬਥੇਰੀ ਹੈਗੀ, ਦੁੱਧ ਵੀ 20 ਤੋਂ ਬਾਹਰ ਹੀ ਦਊ ਖੁੱਲਾ ਦੁੱਧ,
ਸੋ ਚੋਣ ਚਵਾ ਦੀ ਇੱਕ, ਠੀਕ ਹੈ, 20 ਕਿਲੋ ਦੁੱਧ, ਬਾਕੀ ਥਣ ਜਾਇਜ਼ ਗੱਲ ਹੈ, ਜਮਾ ਗਰਮੀ ਵਾਲੇ ਤੋਹਫੇ ਹਨਾ।
20-20 ਕਿਲੋ ਬਈ ਮੰਨ ਕੇ ਲੈ ਲੈ ਖੁੱਲਾ, ਗਰਮੀ ਵਾਲੇ ਤੋਹਫੇ ਨੇ ਬਈ।
ਠੀਕ ਹੈ। ਸੋ ਗਰਮੀ ਦੇ ਅਕੋਰਡਿੰਗ ਸਾਰੇ ਪਸ਼ੂ ਆ ਬਾਈਆਂ ਕੋਲੇ।
ਹਾਂ, ਸਾਰੇ ਫੈਂਟ ਦਾ ਹੀ ਦੁੱਧ ਦੇਣਗੀਆਂ ਇਹ, ਫੈਂਟ ਵਾਲਾ ਦੁੱਧ ਹੀ ਪਾਉਣਗੀਆਂ।
ਠੀਕ ਹੈ। ਸੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ,
ਫੈਂਟ ਨਾਰਮਲੀ ਐ ਮੰਨ ਕੇ ਚੱਲੀ 5-0 ਤੋਂ 33 ਆਊ ਇਹਨਾਂ ਦੀ ਨਾਰਮਲੀ, ਮੱਝਾਂ ਨਾਲ ਕੰਪੇਅਰ ਕਰੂਗੀ।
5 ਤੋਂ ਪਲੱਸ ਮੱਝਾਂ ਨਾਲ ਕੰਪੇਅਰ ਕਰੂ ਦੁੱਧ ਇਹਨਾਂ। ਸੋ ਲੇਵੇ ਦੀ ਸਾਫ ਸੁਥਰੀ ਹੈ ਜਮਾ। ਤੇ 3 ਨੰਬਰ ਆ ਜਿਹੜੀ ਗੱਭਣ ਦੇਖੀ ਜਾਂਦੇ ਆਪਾਂ,
ਇਹ ਬਈ ਦੂਜਾ ਸੂਆ ਸੂੰਦੀ ਹੈਗੀ, ਇਹਨੇ ਪਲੂਣ ਦਾ ਦੁੱਧ 19 ਕਿਲੋ ਪਾਇਆ ਵੇ ਇਹਦਾ।
ਦੂਜਾ ਸੂ ਪਲੂਣ ਦਾ 19 ਕਿਲੋ।
ਹਾਂ, ਇਹ ਵੀ ਜਰਸੀ, ਇਹ ਜਰਸੀ ਦਾ ਕ੍ਰਾਸ ਹੈਗਾ, ਮੰਨ ਕੇ ਚੱਲ ਵੀ 70 ਤੋਂ 70% ਜਰਸੀ ਹੈਗੀ ਇਹ।
ਕੈ ਦਿਨ ਲੈਂਦੇ ਸੂਣ ਦੇ?
ਇਹ ਹੈ ਬਈ 6 ਦਿਨ ਬਾਕੀ ਪੈਣਗੇ।
6 ਦਿਨ ਸੂਣ ਚ ਬਾਕੀ।
ਹਾਂ, 20 ਤੋਂ ਬਾਹਰ ਦੁੱਧ ਦਊ ਬਈ ਖੁੱਲਾ ਇਹ ਵੀ, ਆਪਾਂ 25 ਨਹੀਂ ਕਹਿੰਦੇ, 30 ਨਹੀਂ ਕਹਿੰਦੇ, 20 ਮੰਨ ਕੇ ਲੈ ਲੈ ਬੰਦਾ।
ਇਸ ਵਾਰ ਬੰਦਾ ਕਿੰਨਾ ਅੰਦਾਜ਼ਾ ਲਾ ਕੇ? 20 ਕਿਲੋ,
ਤਿੰਨੇ ਗਾਈਆਂ ਰਾਉਂਡ ਨਾਰਮਲੀ ਬਈ ਐ ਮੰਨ ਕੇ ਚੱਲ ਵੀ 60 ਕਿਲੋ ਦਾ ਦੁੱਧ ਪਲੱਸ ਹੀ ਪਾਉਣਗੀਆਂ।
20 ਕਿਲੋ ਚੱਲਣ ਵਾਲੇ ਤੋਂ ਬੜਾ ਹੈਗੀਆਂ।
ਹੈਗੇ ਨੇ 20-20 ਕਿਲੋ ਨਾਰਮਲੀ, ਕਿਉਂਕਿ ਜਿੰਦ ਜਾਨ ਵਾਲੇ ਵਧੀਆ ਸਾਈਜ਼ ਵਾਲੀਆਂ ਬੈੜਾਂ ਨੇਗੀਆਂ।
ਠੀਕ ਹੈ, ਥਣ ਮੁੱਠੀ ਵਾਲਾ ਜਮਾ ਹਨਾ।
ਮੁੱਠੀ ਵਾਲਾ ਹਾਲੇ ਬੈੜਾ ਬਈ ਬਣਨਾ ਹੈਗਾ, ਹੈ ਢਿੱਲਾ ਢੁੱਲਾ ਬਹੁਤ ਨੇਗੀਆਂ, ਇਹ ਢਿੱਲਾ ਢੁੱਲਾ ਬਹੁਤ ਬਣੂ ਬਹੁਤ ਬੱਚੀ ਦੀ,
ਠੀਕ ਹੈ, ਠੀਕ ਹੈ, ਤੋਰ ਦੀ ਬਾਹਰ ਨੂੰ ਇਹਨੂੰ ਵੀ।
ਠੰਡੀਆਂ ਠੁੰਡੀਆਂ ਬਹੁਤ ਨੇ ਬਈ ਇਹਦੀਆਂ, ਕੁਆਲਿਟੀ ਬਹੁਤ ਆ ਬੱਚੀ ਦੀ।
ਸੋ ਬਰੋ ਫੇਸ ਕੁਆਲਿਟੀ ਵਗੈਰਾ ਵੱਛੀ ਦੇਖ ਸਕਦੇ ਹੋ, ਸਾਫ ਸੁਥਰੀ ਰਾਜੀ ਸਮੀ ਬੜੀ ਵੀ, ਦੂਜਾ ਸੂਆ ਸੂੰਦੀ ਆ, ਹਲਕਾ ਜਿਹਾ ਕ੍ਰਾਸ ਪਾਉਣਾ ਪੈਂਦਾ ਜਰਸੀ ਵਾਲਾ। 20 ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦਾ।
20-20 ਕਿਲੋ ਮੰਨ ਕੇ ਲੈ ਲਵੇ, ਤਿੰਨੇ ਬੱਚੀਆਂ ਬਹਿਣਾ ਮੰਨ ਕੇ 60 ਕਿਲੋ ਦੁੱਧ ਆਰਾਮ ਨਾਲ ਹੀ ਪਾਉਣਗੀਆਂ।
ਕੱਢ ਜੂਗੀ ਹਲੇ 5-6 ਦਿਨ ਹਨਾ।
ਹੈ 5-6 ਦਿਨ ਲੈ ਜੂ ਬਈ ਆਰਾਮ ਨਾਲ ਹੀ।
ਸੋ 5-6 ਦਿਨ ਸੂਣ ਚ ਬਾਕੀ ਤੇ ਥਣ ਜਮਾ ਮੱਝਾਂ ਨਾਲ ਦਾ ਆ ਗਿਆ ਇਹਦਾ।
ਮੱਝਾਂ ਨਾਲ ਦੇ ਤੇ ਤਿੰਨੀ ਮੱਝੀਆਂ ਨਾਲ ਦੇ ਥਣ ਨੇਗੇ, ਮੱਝਾਂ ਮੁੱਠੀ ਵਾਲੇ ਥਣ ਨੇਗੇ।
ਰੇਟ ਬਿਲਕੁਲ ਵਾਜਬ ਹੋਣਗੇ।
ਰੇਟ ਵੀਰੇ ਵਾਜਬ ਹੋਣਗੇ, ਉਹ ਨਹੀਂ ਹੋਣਾ ਕਿ ਕੋਈ ਕਹਿੰਦਾ ਵੀ ਇਹਦਾ ਬਈ ਆਪਾਂ ਨੇ ਵੀ 80 ਲੈਣਾ 85 ਲੈਣਾਗਾ, ਉਹ ਰੇਟ ਹੀ ਨਹੀਂ ਗੀ।
ਠੀਕ ਹੈ, ਜੇ ਜਿਹੇ ਚੀਜ਼ ਉਹ ਜਿਹਾ ਪਾ।
ਜਮਾ ਜਿੱਦਾਂ ਬਈ ਮਾਲ ਉਦਾਂ ਆਪਾਂ ਰੇਟ ਜਮਾ ਜਾਇਜ਼ ਜਾਇਜ਼ ਨੂੰ ਆਉਣਗੇ।
ਠੀਕ ਹੈ, 98
ਆਈ ਨਹੀਂ 10 ਪਤਲੇ ਬਈ ਆਪਾਂ ਦਾ 2-2000 ਰੁਪਏ ਨਫਾ ਦੇ ਦੇ, ਸਿੱਧੀ ਗੱਲ।
ਜਾਇਜ਼ ਗੱਲ। ਸੋ 98 77 86 82 99 79 35 50 840 ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।